ਜੈ ਭੀਮ, ਜੈ ਭਾਰਤ। ਅ, ਚੁੰਬਰ ਸਾਹਿਬ, ਅ, ਅੱਜ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਨੂਰਮਹਿਲ ਵਿਖੇ ਆਫਿਸ ਜਿਹੜਾ ਖੋਲ੍ਹਿਆ ਗਿਆ ਐਡਵੋਕੇਟ ਬਲਵਿੰਦਰ ਕੁਮਾਰ ਦੇ ਹੱਕ ਵਿੱਚ, ਕਿਹੋ ਜਿਹਾ ਲੋਕਾਂ ਦੇ ਵੱਲੋਂ ਜਿਹੜਾ ਅ, ਹੁੰਗਾਰਾ ਮਿਲਿਆ?
ਲੋਕਾਂ ਦਾ ਜਿਹੜਾ ਹੰਗਾਰਾ ਆ ਬਹੁਤ ਵਧੀਆ ਆ, ਕਿਉਂਕਿ ਜਿਹੜਾ ਬਲਵਿੰਦਰ ਭਾਜੀ ਨੂੰ ਹੰਗਾਰਾ ਮਿਲ ਰਿਹਾ, ਉਸੇ ਚੀਜ਼ ਨੇ ਹੀ ਵਿਰੋਧੀਆਂ ਦੀ ਜਿਹੜੀ ਉਹ ਨੀਂਦ ਹਰਾਮ ਕੀਤੀ ਹੋਈ ਆ।
ਸਰ, ਬਹੁਜਨ ਸਮਾਜ ਪਾਰਟੀ ਦਾ ਜਿਹੜਾ ਇਸ ਸਮੇਂ ਜਿਹੜਾ ਅ, ਮੁਕਾਬਲਾ ਤੁਸੀਂ ਕਿਹੜੀ ਪਾਰਟੀ ਨਾਲ ਦੇਖਦੇ ਆ?
ਮੁਕਾਬਲਾ ਤਾਂ ਜੇ ਆਪਾਂ ਦੇਖੀਏ ਤਾਂ ਜੇ ਬਲਵਿੰਦਰ ਭਾਈ ਦੇ ਮ, ਸਰੂਖ ਨੂੰ ਜਾ ਕੇ ਦੇਖੀਏ ਤਾਂ ਮੁਕਾਬਲੇ 'ਚ ਕੋਈ ਵੀ ਨਜ਼ਰ ਨਹੀਂ ਆਉਂਦਾ। ਜਿਹੜੇ ਲੋਕ ਅੱਜ ਸਾਡੇ ਚੰਨੀ ਸਾਹਿਬ ਚੰਨੀ ਸਾਹਿਬ ਕੁਛ ਲੋਕ ਕਰਦੇ ਫਿਰਦੇ ਆ, ਉਹਨਾਂ ਦਾ ਜਿਹੜਾ ਅਸਰ ਉਹ ਦੇਖੋ, ਜਿਹੜੀ ਅੱਜ ਲੜਾਈ ਬਲਵਿੰਦਰ ਭਾਜੀ ਲੜ ਰਿਹਾ ਉਹ ਸਾਡੇ ਮਾਨ ਸਨਮਾਨ ਦੀ ਲੜਾਈ ਆ, ਕਿਉਂਕਿ ਚੰਨੀ ਸਾਹਿਬ ਦੀ ਅੱਜ ਹੀ ਵੀਡੀਓ ਜਿਹੜੀ ਆ ਮੇਰੇ ਕੋਲ ਇੱਕ ਆਈ, ਮੈਂ ਉਹ ਵਾਇਰਲ ਕੀਤੀ ਆ। ਉਹ ਸਾਡੇ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਰਹੀ ਬੀਬੀ ਜਗੀਰ ਕੌਰ ਦੇ ਗੱਲਾਂ ਨੂੰ ਹੱਥ ਲਾ ਕੇ, ਜਿਹੜੀ ਜਿੱਥੇ ਇੱਕ ਪਾਸੇ ਉਹ ਲੋਕ ਮੁਕਾਬਲੇ ਵਿੱਚ ਆ ਜਿਹੜੇ ਧੀਆਂ ਭੈਣਾਂ ਦੀ ਇੱਜ਼ਤ ਨੂੰ ਟਿੱਚ ਨਹੀਂ ਜਾਣਦੇ, ਦੂਸਰੇ ਪਾਸੇ ਸਾਡਾ ਉਹ ਸ਼ੇਰ ਖੜਾ ਜਿਹੜਾ ਧੀਆਂ ਭੈਣਾਂ ਦੇ ਸਨਮਾਨ ਲਈ ਸੜਕਾਂ 'ਤੇ ਉਤਰ ਕੇ ਲੜਦਾ, ਚਾਹੇ ਉਹ ਠੰਡ ਦਾ ਮੌਸਮ ਹੋਵੇ ਚਾਹੇ ਗਰਮੀ ਦਾ ਮੌਸਮ ਹੋਵੇ। ਤਾਂ ਸਾ ਮੈਂ ਜਲੰਧਰ ਵਾਸੀਆਂ ਨੂੰ ਵੀ ਅਪੀਲ ਕਰੂੰਗਾ ਕਿ ਉਹ ਇਹੋ ਜਿਹਾ ਨੁਮਾਇੰਦਾ ਚੁਣ ਕੇ ਭੇਜਣ ਜਿਹੜਾ ਸਾਡੇ ਧੀਆਂ ਦੀ ਇੱਜ਼ਤ ਦੀ ਰਾਖੀ ਕਰਨ ਵਾਲਾ ਹੋਵੇ, ਨਾ ਕਿ ਧੀਆਂ ਦੀ ਇੱਜ਼ਤ ਦੇ ਨਾਲ ਖਿਲਵਾੜ ਕਰਨ ਵਾਲਾ ਚਾਹੀਦਾ।
ਚੁੰਬਰ ਸਾਹਿਬ, ਦੂਸਰੀਆਂ ਪਾਰਟੀਆਂ ਦੇ ਉਮੀਦਵਾਰ ਜਾਂ ਤਾਂ ਦਲ ਬਦਲੂ ਆ ਜਾਂ ਫਿਰ ਹ- ਜਿੱਦਾਂ ਕਹਿ ਲਓ ਕਿ ਪੈਰਾਸ਼ੂਟ ਰਾਹੀਂ ਉਤਰੇ ਆ, ਕੀ ਉਹ ਬਲਵਿੰਦਰ ਕੁਮਾਰ ਦਾ ਮੁਕਾਬਲਾ ਕਰ ਲੈਣਗੇ?
ਬਿਲਕੁਲ ਨਹੀਂ ਜੀ। ਜਿਹੜੇ ਲੋਕ ਇਹ ਉਤਰੇ ਆ, ਇਹ ਆਪਣੇ ਆਪਣੇ ਸਵਾਰਥ ਲਈ ਉਤਰੇ ਆ, ਕਿਉਂਕਿ ਇਹਨਾਂ ਨੂੰ ਨਾ ਤਾਂ ਕੋਈ ਸਮਾਜ ਨਾਲ ਮਤਲਬ ਆ, ਨਾ ਹੁਣ ਜੇ ਸਾਡੇ ਸਮਾਜ 'ਤੇ ਕਿਤੇ ਅੱਤਿਆਚਾਰ ਹੁੰਦਾ, ਇਹਨਾਂ ਵਿੱਚੋਂ ਇੱਕ ਵੀ ਲੀਡਰ ਜਿਹੜਾ ਆ ਉਹ ਉਹ ਇਹ ਕਿਤੇ ਸਾਨੂੰ ਦਿਖਾ ਦੇਵੇ ਵੀ ਆਪਣੇ ਸਮਾਜ 'ਤੇ ਹੋਏ ਅੱਤਿਆਚਾਰ ਲਈ ਉਹ ਕਿਤੇ ਸੜਕਾਂ 'ਤੇ ਉਤਰੇ। ਮੈਂ ਹੁਣ ਸਵਾਲ ਪਵਨ ਟੀਨੂ ਨੂੰ ਹੀ ਕਰ ਦਿੰਦਾ ਕਿ ਜਿਹੜੀ ਆਮ ਆਦਮੀ ਪਾਰਟੀ ਨੇ ਇੱਕ ਸੌ ਅਠੱਤਰ ਲਾ ਅਫਸਰ ਰੱਖੇ ਸੀ, ਰੱਖਣ ਲਈ ਆਇਆ, ਉਹਨਾਂ ਨੇ ਕੋਰਟ ਵਿੱਚ ਜਾ ਕੇ ਬਿਆਨ ਦੇ ਦਿੱਤਾ ਕਿ ਇਹ ਲੋਕ ਇਸ ਲਾਇਕ ਹੀ ਨਹੀਂ ਹੈ। ਤੇ ਕੀ ਇਸ ਚੀਜ਼ 'ਤੇ ਤੁਸੀਂ ਮੋਹਰ ਲਾ ਰਹੇ ਹੋ ਕਿ ਅਸੀਂ ਨਲਾਇਕ ਹਾਂ? ਕਿਉਂਕਿ ਅਸੀਂ ਬਾਬਾ ਸਾਹਿਬ ਦੀ ਔਲਾਦ ਹਾਂ, ਅਸੀਂ ਨਲਾਇਕ ਨਹੀਂ, ਅਸੀਂ ਲਾਇਕ ਹਾਂ। ਸਾਨੂੰ ਉਸ ਰਹਿਬਰ ਨੇ, ਸਾਹਿਬ ਕਾਂਸ਼ੀ ਰਾਮ ਦੀ ਮੂਵਮੈਂਟ ਦੇ ਸਿਪਾਹੀ ਹਾਂ ਅਸੀਂ। ਤੇ ਅੱਜ ਸਮਝ ਨਹੀਂ ਆਉਂਦੀ ਕਿ ਇਹ ਲੋਕ ਜਿਹੜੇ ਉਹ ਕਿਸ ਪਾਸੇ ਨੂੰ ਜਾ ਰਹੇ। ਸਮਾਜ ਦੇ ਹਿੱਤ ਲਈ ਜਦੋਂ ਕੋਈ ਕੰਮ ਹੁੰਦਾ ਉਦੋਂ ਇਹਨਾਂ ਨੇ ਬੋਲਣਾ ਨਹੀਂ, ਫਿਰ ਜਦੋਂ ਕੋਈ ਤੇ ਇਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਆਵੇ ਤਾਂ ਫਿਰ ਇਹ ਰੋਂਦੇ ਆਇਓ ਮੈਂ ਇੱਕ ਦਲਿਤ ਹੋਣ ਦੇ ਨਾਤੇ ਮੇਰੇ ਨਾਲ। ਤੂੰ ਕਿਉਂ ਰੋਣਾ ਬਈ? ਤੇਰੀ ਤਾਂ ਲੈ ਤੂੰ ਲੈ ਕੀ ਇਸ ਦੇ ਸੀ? ਜੋ ਕੁਝ ਤੇਰੇ ਨਾਲ ਹੋਇਆ ਉਹ ਸਹੀ ਹੋਇਆ ਨਾ। ਜੇ ਤੂੰ ਸਮਾਜ ਦੇ ਲਈ ਖੜੇ ਤਾਂ ਸਮਾਜ ਤੇਰੇ ਨਾਲ ਖੜਾ ਹੋਵੇ।
ਅ, ਚੁੰਬਰ ਸਾਹਿਬ, ਜਲੰਧਰ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਸੁਨੇਹਾ ਇਹ ਹੀ ਆ ਕਿ ਇੱਕ ਇਮਾਨਦਾਰ ਪੜ੍ਹਿਆ ਲਿਖਿਆ ਤੁਹਾਡੇ ਵਿੱਚ ਜਿਹੜਾ ਲੀਡਰ ਹੈ ਉਹਨੂੰ ਚੁਣੋ, ਔਰ ਦੇਖੋ ਉਹਨਾਂ ਦੇ ਮੁਕਾਬਲੇ ਦੇ ਵਿੱਚ ਜਿਹੜੇ ਦੂਸਰੇ ਲੋਕ ਆ, ਨਾ ਤਾਂ ਉਹ ਤੁਹਾਡੇ ਲਈ ਕਿਤੇ ਸੜਕਾਂ 'ਤੇ ਉਤਰਦੇ ਆ, ਨਾ ਹੀ ਉਹਦੇ ਮੁਕਾਬਲੇ ਦੇ ਵਿੱਚ ਉਹ ਕਿਤੇ ਕਿਸੇ ਪਾਸਿਓਂ ਵੀ ਖਰੇ ਉਤਰਦੇ ਆ। ਔਰ ਵਧੀਆ ਇਮਾਨਦਾਰ ਆਪਣੀ ਇੱਜ਼ਤ ਮਾਨ ਸਨਮਾਨ ਦੀ ਲੜਾਈ ਲੜਨ ਵਾਲਾ ਤੁਹਾਡੇ ਵਿੱਚ ਯੋਧਾ ਹੈ। ਤਾਂ ਮੈਂ ਚਾਹੁੰਦਾ ਕਿ ਇਸ ਵਾਰ ਜਿਹੜਾ ਮੌਕਾ ਹੈ ਉਹ ਬਲਵਿੰਦਰ ਕੁਮਾਰ ਨੂੰ ਦਿੱਤਾ ਜਾਵੇ।
ਸਰ, ਨਕੋਦਰ ਵਿੱਚ ਲੋਕਾਂ ਦਾ ਮਤਲਬ ਕਿੰਨਾ ਕੁ ਜ਼ਿਆਦਾ ਰੁਝਾਨ ਹੈ ਬਸਪਾ ਦੇ ਪ੍ਰਤੀ ਇਸ ਵਾਰ?
ਨਕੋਦਰ ਵਿੱਚ ਬਹੁਤ ਵਧੀਆ ਰੁਝਾਨ ਹੈ ਜੀ। ਨਕੋਦਰ ਵੀ ਆ, ਸ਼ਾਹਕੋਟ ਵੀ ਆ, ਜਿਹੜਾ ਸਾਡਾ ਏਰੀਆ ਹੈਗਾ, ਤੇ ਇਸ ਵਾਰ ਜਿਹੜਾ ਬਲਵਿੰਦਰ ਭਾਜੀ ਨੂੰ ਇੱਥੋਂ ਹੀ ਜਿਤਾ ਕੇ ਭੇਜਾਂਗੇ।
ਧੰਨਵਾਦ ਜੀ। ਬਾਈ ਨੱਪ।